ਕਹੋ ਤਲ ਗੁਰ ਸੇਵੀਆ ਅਹਨਸ ਸਹਜ ਦਰਸ਼ਨ ਪਰਸਿਆ ਗੁਰ ਕਾ ਜਨਮ ਮਰਨ ਹੋਵਾ ਸਿਫਤ ਖੁਸ਼ਾਮਦੀ ਨੂਰ ਅਰਸਾ ਕਰਸਾ ਤੋ ਅਤਿ ਰਿਠੀ ਸੱਚੇ ਪਾਤਸ਼ਾਹ ਮਾਲੋ ਜਨਮ ਜਨਮ ਦੀ ਸਜਣ ਸੱਚੇ ਪਾਤਸ਼ਾਹ ਹੁ ਸਿਰ ਸਾਹੰਦ ਜਿਸੁ ਪਾਸ ਬਹਿਠੀਆ ਸੋਹੀਆ ਸਬਨੰਦ ਸਜਣ ਸੱਚਾ ਪਾਤਸ਼ਾਹ ਹੁ ਸਿਰਸਾ ਹੰਦ ਜਿਸੁ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਸਤਨਾ ਸ੍ਰੀ ਵਾਹਿ ਗੁਰੂ ਸਾਹਿਬਾ ਜੀ ਰਾਗ ਤਨਸਰੀ ਮਹਲਾ 3 ਘਰ ਚੌਥਾ ਇੱਕ ਓ ਅੰਕਾਰ ਸਤਗੁਰ ਪ੍ਰਸਾਦਿ ਨਾਮ ਭੀਖਕ ਭੇਖਾਰੀ ਤੇਰੇ ਤੂੰ ਨਿਤਪਤ ਹੈ ਦਾਤਾ ਹੋ ਹੋ ਦਇਆਲ ਨਾਮ ਦੇਹ ਮੰਗਤ ਜਨਕ ਸਦਾ ਰਹਾਉ ਸੰਗ ਰਾਤਾ ਹਮ ਭੀਖ ਕੋ ਪੇਖਾਰੀ ਤੇਰੇ ਤੂੰ ਨਜ ਪਤ ਹੈ ਦਾਤਾ ਸਦਾ ਰਹੋ ਰੰਗ ਰਤਾ ਹੰ ਬਲਹਾਰ ਜਾਓ ਸਾਚੇ ਤੇਰੇ ਨਾਮ ਵਿਟਹਾ ਕారణ ਕారణ ਸਭਨਾ ਦਾ ਏਕ ਅਵਰਨ ਦੂਜਕ ਈ ਰਹਾ ਬਹੁਤੇ ਫੇਰ ਪਏ ਕਿਰਪਨ ਕਾ ਅਬ ਕੇਸ਼ ਕਿਰਪਾ ਕੀਜਾ ਹੋ ਹੋ ਦਿਆਲ ਦਰਸ਼ਨ ਦੇਹੁ ਆਪਣਾ ਐਸੀ बखश करी जात जा। नानक परम पट खुले गौर प्रसादी जाने साची लेवला है पितारा ਸਤਗੁਰ ਸਿਆ ਮਨ ਮਨ ਆ ਭਨਤ ਨਾਨਕ ਉਪਾਰਮ ਪਾਟ ਖੂਲੇ ਗੁਰ ਪ੍ਰਸਾਦੀ ਜਨ ਆ ਸਾਚੀ ਲੇਵ ਲਾਗੀ ਹੈ ਭੀਤਰਾ ਸਤਗੁਰ ਸਿਉ ਮਨ ਮਨ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਰਾਗ ਤਨਾਸਰੀ ਮਹੱਲਾ ਤੀਜਾ ਘਰ ਚੌਥਾ ਇੱਕ ਓ ਅੰਕਾਰ ਸਤਿਗੁਰ ਪ੍ਰਸਾਦਿ ਹਾਮ ਭੀਖਕ ਭਿਖਾਰੀ ਤੇਰੇ ਤੂੰ ਨਿਜ ਪਤ ਹੈ ਦਾਤਾ ਹੋ ਹੋ ਦਇਆਲ ਨਾਮ ਦੇਹੁ ਮੰਗਤ ਜਨਕੋ ਸਦਾ ਰਹੋ ਰੰਗ ਰਤਾ